ਦੋ ਏਕੜ ਝੋਨਾ, ਇੱਕ ਕਿੱਲਾ ਉਧਰ ਵਾਹਿਆ ਗਿਆ ਆ, ਇੱਕ ਕਿੱਲਾ ਆ ਵੀ ਜਿਹੜਾ ਖਲੋਤਾ ਝੋਨਾ ਜਿਹੜਾ ਜਿਹਨੂੰ ਕੱਖ ਨਹੀਂ ਲੱਗਾ, ਹੜ੍ਹਾਂ ਦੀ ਮਾਰ ਥੱਲੇ ਅਸੀਂ ਆਏ ਆ। ਜੋ ਕਿ ਇਹ ਜਿਹੇ ਕਿ ਬੰਦੇ ਕਿ ਜਿਹੜੇ ਸਾਡੇ ਵੀਰ ਸੂਬਾ ਸੂਬੇ ਤੋਂ ਆਏ ਨੇ, ਕਰਮਜੀਤ ਸਿੰਘ ਨੰਗਲੀ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਹੇਠ ਕਰਕੇ ਇਹਨਾਂ ਨੇ ਸਾਰਾ ਕੁਝ ਕੀਤਾ ਹੈ ਬਾਪੂ ਡੱਲੇਵਾਲ ਦੀ ਥੱਲੇ, ਜੋ ਕਿ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜੋ ਇਹਨਾਂ ਨੇ ਖਾਦ, ਬੀਜ, ਟਰੈਕਟਰ ਤੇ ਆਪ ਮੇਰੇ ਵੀਰ ਜਿਹੜੇ ਆ ਜਥੇਬੰਦੀ ਵਾਲੇ ਸਾਰੇ ਨਾਲ ਆ ਕੇ ਤੇ ਅੱਗੇ ਹੋ ਹੋ ਕੇ ਕੰਮ ਕਰਾ ਰਹੇ ਨੇ। ਅਸੀਂ ਇਹਨਾਂ ਦਾ ਦਿਲੋਂ ਵੀ ਧੰਨਵਾਦ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਦੋ ਦੋ ਸਾਡੇ ਕੋਲ ਲਫ਼ਜ਼ ਨਹੀਂ ਕੋਈ ਇਹਨਾਂ ਦਾ ਧੰਨਵਾਦ ਕਰਨ ਵਾਸਤੇ, ਕਿਉਂਕਿ ਅਸੀਂ ਇੰਨੇ ਕੁ ਗਰੀਬ ਹੋ ਚੁੱਕੇ ਹਾਂ, ਕਿਉਂਕਿ ਅੱਜ ਸਾਡੇ ਕੋਲ ਕੁਛ ਵੀ ਨਹੀਂ ਹੈਗਾ। ਆਹ ਜਿਹੜੀ ਪੁੱਤਾਂ ਵਾਂਗੂ ਫਸਲ ਪਾਲੀ ਆ, ਤੁਸੀਂ ਵੇਖ ਰਹੇ ਜੇ, ਇਹ ਅੱਜ ਸਾਨੂੰ ਖੜੀ ਖਲੋਤੀ ਵਾਹੁਣੀ ਪਈ ਆ, ਕਿਉਂ ਕਿ ਸਾਡਾ ਇਹਦੇ ਵਿੱਚ ਕੁਛ ਨਹੀਂ ਰਹਿ ਗਿਆ। ਅੱਜ ਇਹ ਸਾਨੂੰ ਇਹ ਜਥੇਬੰਦੀ ਸਾਡੀ ਜਿਹੜੀ ਆ, ਇਹ ਸਾਡੀ ਸਾਨੂੰ ਖਾਦ, ਬੀਜ, ਦਵਾਈਆਂ ਤੀਕਾਂ ਪ੍ਰੋਵਾਈਡ ਕਰ ਰਹੀ ਆ, ਕਿਉਂਕਿ ਇਹਨਾਂ ਨੇ ਸਾਡਾ ਕਲੇਜੇ ਨੂੰ ਜਿਹੜਾ ਸਰ- ਸਾਡੀਆਂ ਸਰਕਾਰਾਂ ਨੇ ਹੱਥ ਪਾਇਆ ਸੀ, ਪਰ ਇਹਨਾਂ ਸਾਡਾ ਕਲੇਜੇ ਨੂੰ ਮੋਢੇ ਤੇ ਹੱਥ ਦੇ ਕੇ ਸਾਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਇਹਨਾਂ ਵੀਰਾਂ ਦਾ, ਇਹ ਜਥੇਬੰਦੀ ਦਾ ਕੋਟਨ ਕੋਟਨ ਧੰਨਵਾਦ ਕਰਾਂਗੇ, ਇਹ ਸਿੱਧੂਪੁਰ ਡੱਲੇਵਾਲ ਬਾਪੂ ਜੀ ਦਾ, ਇਹ ਸੂਬੇ ਪ੍ਰਧਾਨ ਜੀ ਉਹਨਾਂ ਦਾ ਤੇ ਬਾਬੇ ਕਰਮਜੀਤ ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਾਂਗੇ, ਜੋ ਸਾਡੇ ਇਲਾਕੇ ਪਿੰਡ ਗੱਗੋਮਾਹਲ ਦੇ ਵਿੱਚ ਆ ਕੇ ਜੋ ਕਿ ਇਹਨਾਂ ਨੇ ਪਰਉਪਕਾਰੀ ਕੀਤੀ ਆ। ਅਸੀਂ ਕੋਟਨ ਕੋਟਨ ਨਾਲ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਇਹ ਸਿੱਧੂ ਜਥੇਬੰਦੀ ਦਾ, ਇਹਨਾਂ ਨੇ ਸਾਡੀ ਕਣਕ ਅੱਠ ਕਿੱਲੇ ਟਰੈਕਟਰ ਵੀ ਜ਼ੀਰੋ ਡਰਿਲ ਦੇ ਕੇ ਅੱਠ ਕਿੱਲੇ ਕਣਕ ਦੀ ਬਿਜਾਈ, ਬੀਜ ਵੀ ਡੀਏਪੀ ਵੀ ਦੇ ਕੇ ਸਾਡੀ ਪਿੰਡ ਵਾਨ ਨੇੜੇ ਰਮਦਾਸ ਵਿਖੇ ਬਿਜਾਈ ਆ। ਇਹਨਾਂ ਦਾ ਬਹੁਤ ਬਹੁਤ ਵੀਰਾਂ ਦਾ ਧੰਨਵਾਦ ਸਾਡੇ ਵੱਲੋਂ, ਪਿੰਡ ਵਾਨ ਦੇ ਵੱਲੋਂ ਜੀ।
ਆਪ ਜੀ ਨੂੰ ਪਤਾ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਿਸਾਨਾਂ ਦੀ ਕਣਕ ਦੀ ਬਿਜਾਈ ਦੀ ਜਿਹੜੀ ਸੇਵਾ ਹੈ, ਉਹ ਕੀਤੀ ਜਾ ਰਹੀ ਹੈ। ਇਸ ਵਕਤ ਅਸੀਂ ਰਮਦਾਸ ਦੇ ਵਿੱਚ ਜਿਹੜਾ ਕੈਂਪ ਲੱਗਿਆ ਹੋਇਆ ਬੀਕੇਯੂ ਏਕਤਾ ਸਿੱਧੂਪੁਰ ਦਾ, ਉੱਥੇ ਹੈ। ਅ, ਸੇਵਾਵਾਂ ਚੱਲ ਰਹੀਆਂ ਨੇ, ਕਣਕ ਦੀ ਬਿਜਾਈ ਕਰ ਰਹੇ ਹਾਂ ਔਰ ਜਿਹੜੀਆਂ ਇੱਥੋਂ ਦੀਆਂ ਸੰਗਤਾਂ, ਜਿਨ੍ਹਾਂ ਕਿਸਾਨਾਂ ਦੀ ਅਸੀਂ ਕਣਕ ਬੀਜ ਰਹੇ ਹਾਂ, ਉਹਨਾਂ ਤੇ ਮਾਰ ਜ਼ਰੂਰ ਪਈ ਹੈ, ਪਰ ਮਾਨਸਿਕ ਤੌਰ ਤੇ ਚੜ੍ਹਦੀ ਕਲਾ ਦੇ ਵਿੱਚ ਨੇ ਸਾਰੇ।
ਘਰਾਂ ਦੇ ਵਿੱਚ ਸਾਡੀ ਪਾਰਟੀ ਵੀ ਫਿਰਦੀ ਹੈ, ਨੌਜਵਾਨ ਫਿਰਦੇ ਆ, ਦੁੱਧ ਦਾ ਗਜਾ, ਲੱਸੀ ਵਗੈਰਾ ਲੈ ਕੇ ਆਉਂਦੇ ਆ। ਬੜੀ ਸੇਵਾ ਜਿਹੜੀ ਦੁੱਧ ਦੇ ਗਜੇ ਦੀ, ਲੱਸੀ ਦੀ, ਹਰ ਇੱਕ ਚੀਜ਼, ਸਾਗ ਤੱਕ ਜਿਹੜਾ ਚੀਰ ਕੇ ਸਾਰੀਆਂ ਚੀਜ਼ਾਂ ਇੱਥੇ ਦੇ ਰਹੇ ਨੇ। ਇਹ ਸਿੰਘ ਸਾਡੇ ਨਾਲ ਖੜੇ ਕਿਸਾਨ ਜਸਵੰਤ ਸਿੰਘ ਪਿੰਡ ਅਵਾਨ ਤੋਂ, ਇਹਨਾਂ ਦੀ ਕਣਕ ਵੀ ਬੀਜ ਕੇ ਦਿੱਤੀ ਗਈ ਜਥੇਬੰਦੀ ਵੱਲੋਂ। ਇਹਨਾਂ ਦਾ ਹਰ ਰੋਜ਼ ਸਵੇਰ ਇਸ ਵੇਲੇ ਜਿੰਨਾ ਘਰ ਦਾ ਦੁੱਧ ਚੋਇਆ ਹੁੰਦਾ, ਆਪਦੇ ਬੱਚਿਆਂ ਵਾਸਤੇ ਰੱਖ ਕੇ ਥੋੜਾ ਬਹੁਤਾ ਸਾਰਾ ਇੱਥੇ ਲੰਗਰ ਦੇ ਵਿੱਚ, ਕੈਂਪ ਦੇ ਵਿੱਚ ਪਹੁੰਚਾ ਦਿੰਦੇ। ਸੋ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਪਿੱਛੇ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੇ ਸਾਡੇ ਇਹ ਭਰਾ ਇਸ ਮਾਰ ਦੇ ਵਿੱਚ ਆਏ, ਉਹਨਾਂ ਦੀ ਆਪਾਂ ਬਾਂਹ ਫੜ ਕੇ ਇਹਨਾਂ ਨੂੰ ਆਪਦੇ ਬਰਾਬਰ ਇਸੇ ਤਰ੍ਹਾਂ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।